ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਪੰਜਾਬ ਦੀਆਂ ਪੋਸਟਾਂ ਹੈ, ਪੰਜਾਬ ਦੇ ਵਿੱਚ ਹੀ ਪੋਸਟਿੰਗ ਰਹਿਣ ਵਾਲੀ ਹੈ। ਅੱਠਵੀਂ ਪਾਸ, ਦਸਵੀਂ ਪਾਸ ਦੇ ਲਈ ਬਹੁਤ ਵਧੀਆ ਮੌਕਾ ਹੈ। ਅੱਠਵੀਂ ਪਾਸ, ਦਸਵੀਂ ਪਾਸ ਕੈਂਡੀਡੇਟ ਅਪਲਾਈ ਕਰ ਸਕਦੇ ਇਹਨਾਂ ਪੋਸਟਾਂ ਨੂੰ ਤੇ ਪੋਸਟਾਂ ਦੀ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਯੋਗਤਾ ਕੀ ਰਹੂਗੀ, ਤਨਖਾਹ ਕੀ ਰਹੂਗੀ, ਅਪਲਾਈ ਕਿਵੇਂ ਕਰਨਾ ਹੈ, ਸਾਰੀ ਜਾਣਕਾਰੀ ਦੇਵਾਂਗੇ ਵੀਡੀਓ ਦੇ ਵਿੱਚ। ਵੀਡੀਓ ਨਾਲ ਅੰਤ ਤੱਕ ਬਣੇ ਰਹੋ। ਵੇਖਦੇ ਵੇਖਦੇ ਵੀਡੀਓ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਸ਼ੇਅਰ ਜ਼ਰੂਰ ਕਰ ਦਿਆ ਕਰੋ ਅੱਗੇ ਵੀਡੀਓ ਨੂੰ। ਤੁਹਾਡੇ ਸ਼ੇਅਰ, ਤੁਹਾਡੇ ਲਾਈਕ ਦੇ ਨਾਲ ਹੀ ਸਾਨੂੰ ਮੋਟੀਵੇਸ਼ਨ ਮਿਲਦਾ ਹੈ। ਤੁਹਾਡੇ ਲਈ ਹਰ ਰੋਜ਼ ਨਵੀਆਂ ਤੋਂ ਨਵੀਆਂ ਜੋ ਵੀ ਨੌਕਰੀਆਂ ਸਰਕਾਰ ਵੱਲੋਂ ਜਾਰੀ ਹੁੰਦੀਆਂ, ਤੁਹਾਡੇ ਤੱਕ ਲੈ ਕੇ ਆਉਂਦੇ ਰਹਿੰਦੇ ਆ। ਤਾਂ ਬਿਨਾਂ ਕਿਸੇ ਦੇਰੀ ਅੱਜ ਦੇ ਨੋਟੀਫਿਕੇਸ਼ਨ ਤੇ ਚੱਲਦੇ ਹਾਂ ਜੀ। ਸਭ ਤੋਂ ਪਹਿਲਾਂ ਪੋਸਟਾਂ ਦੀ ਗੱਲ ਕਰਦੇ ਹਾਂ ਜੀ। ਪ੍ਰੋਸੈਸ ਸਰਵਰ ਦੀ ਪੋਸਟ ਹੈ, ਦੋ ਪੋਸਟਾਂ ਜਾਰੀ ਹੋਈਆਂ ਜਨਰਲ ਕੈਟਾਗਰੀ ਦੇ ਲਈ। ਰਾਖਵੀਆਂ ਨੇ ਜੀ ਇਹ ਪੋਸਟਾਂ। ਅਠਾਰਾਂ ਹਜ਼ਾਰ ਰੁਪਏ ਪਰ ਮੰਥ ਸੈਲਰੀ ਰਹਿਣ ਵਾਲੀ ਹੈ as per seventh Central Pay Commission ਦੇ ਅਨੁਸਾਰ। ਦਸਵੀਂ ਪਾਸ ਤੁਸੀਂ ਪੰਜਾਬੀ ਵਿਸ਼ੇ ਦੇ ਨਾਲ ਕੀਤੀ ਹੈ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਪੰਜਾਬੀ ਵਿਸ਼ਾ ਪਾਸ ਕੀਤਾ ਹੋਣਾ ਲਾਜ਼ਮੀ ਹੈ ਜੀ। ਅਠਾਰਾਂ ਤੋਂ ਪੈਂਤੀ ਸਾਲ ਏਜ ਲਿਮਿਟ ਰੱਖੀ ਗਈ ਹੈ ਜੀ ਇਹਨਾਂ ਵੱਲੋਂ। ਨੈਕਸਟ ਪੀਅਨ ਦੀਆਂ ਪੋਸਟਾਂ ਨੇ ਜੀ, ਤਿੰਨ ਪੋਸਟਾਂ ਨੇ, ਕੈਟਾਗਰੀ ਵਾਈਜ਼ ਵੰਡ ਦਿੱਤੀ ਹੋਈ ਹੈ ਜੀ। ਅਠਾਰਾਂ ਹਜ਼ਾਰ ਰੁਪਏ ਪਰ ਮੰਥ ਸੈਲਰੀ ਇਸ ਪੋਸਟ ਦੇ ਲਈ ਰਹਿਣ ਵਾਲੀ ਹੈ ਤੇ ਅੱਠਵੀਂ ਪਾਸ ਜੇਕਰ ਤੁਹਾਡੀ ਪੰਜਾਬੀ ਵਿਸ਼ੇ ਨਾਲ ਕੀਤੀ ਹੋਈ ਹੈ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਅਠਾਰਾਂ ਤੋਂ ਚਾਲੀ ਸਾਲ ਏਜ ਲਿਮਿਟ ਇਹਨਾਂ ਵੱਲੋਂ ਲਿਖੀ ਗਈ ਹੈ ਜੀ। ਤੇ ਜਿਹੜੇ ਯੋਗ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਚਾਹੁੰਦੇ ਆ, ਡਾਇਰੈਕਟ ਇੰਟਰਵਿਊ ਦੇ ਥਰੂ ਤੁਹਾਡੀ ਸਿਲੈਕਸ਼ਨ ਰਹਿਣ ਵਾਲੀ ਹੈ। ਸ਼ਡਿਊਲ ਇੰਟਰਵਿਊ ਦਾ ਨਾਲ ਹੀ ਇਹਨਾਂ ਵੱਲੋਂ ਨੋਟੀਫਿਕੇਸ਼ਨ ਦੇ ਵਿੱਚ ਦਿੱਤਾ ਹੋਇਆ ਹੈ। ਨੋਟੀਫਿਕੇਸ਼ਨ ਜ਼ਰੂਰ ਰੀਡ ਕਰ ਲਿਓ ਜੀ ਪੂਰਾ। ਵੀਡੀਓ ਦੀ ਡਿਸਕ੍ਰਿਪਸ਼ਨ 'ਚ ਉਹਦਾ ਲਿੰਕ ਦਿੱਤਾ ਹੋਇਆ। ਐਲਫਾਬੈਟਿਕਲੀ ਕੈਂਡੀਡੇਟਸ ਨੂੰ ਬੁਲਾਇਆ ਜਾਊਗਾ ਇੰਟਰਵਿਊ ਦੇ ਲਈ। ਇਹ ਇਹਨਾਂ ਦਾ ਸ਼ਡਿਊਲ ਹੈ ਜੀ, ਡੇਟ ਵਾਈਜ਼ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ ਕਿਹੜੇ ਕੈਂਡੀਡੇਟ ਨੇ ਕਿਹੜੇ ਦਿਨ ਇੰਟਰਵਿਊ ਦੇਣੀ ਹੋਊਗੀ। ਐਲਫਾਬੈਟਿਕਲੀ ਤੁਹਾਡੇ ਨਾਮ ਦੇ ਅਨੁਸਾਰ ਇੰਟਰਵਿਊ ਦੇ ਲਈ ਬੁਲਾਇਆ ਜਾਊਗਾ। ਪਰਫਾਰਮਾ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਜੀ, ਪੂਰਾ ਭਰ ਲੈਣਾ। ਇਹਦਾ ਲਿੰਕ ਵੀ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਹੈ। ਭਰਨ ਤੋਂ ਬਾਅਦ ਆਪਣੇ ਸਾਰੇ ਦਸਤਾਵੇਜ਼, ਜੋ ਵੀ ਤੁਹਾਡੀ ਯੋਗਤਾ ਦੇ ਦਸਤਾਵੇਜ਼ ਹੈ, ਐਕਸਪੀਰੀਅੰਸ ਹੈ, ਕੈਟਾਗਰੀ ਦਾ ਕੋਈ ਸਰਟੀਫਿਕੇਟ ਹੈ, ਰੂਰਲ ਸਰਟੀਫਿਕੇਟ, ਜੋ ਵੀ ਤੁਹਾਡੇ ਕੋਲ ਹੈਗਾ, ਨਾਲ ਲਗਾ ਕੇ ਐਨਵੈਲਪ ਦੇ ਵਿੱਚ ਪਾ ਕੇ ਕਵਰ ਕਰਕੇ ਇਹਨਾਂ ਦੇ ਦਫ਼ਤਰ ਵਿਖੇ ਪਹੁੰਚਦਾ ਕਰਨਾ। ਬਾਈ ਹੈਂਡ ਵੀ ਪਹੁੰਚਦਾ ਕਰ ਸਕਦੇ ਹੋ, ਬਾਈ ਪੋਸਟ ਵੀ ਭੇਜ ਸਕਦੇ ਹੋ। ਬਾਰਾਂ ਮਾਰਚ ਦੋ ਹਜ਼ਾਰ ਪੱਚੀ ਅੰਤਿਮ ਮਿਤੀ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਹੈ। ਤਾਂ ਅੱਠਵੀਂ ਪਾਸ, ਦਸਵੀਂ ਪਾਸ ਕੈਂਡੀਡੇਟ ਇਹਨਾਂ ਪੋਸਟਾਂ ਦਾ ਲਾਹਾ ਲੈ ਸਕਦੇ ਹੋ ਜੀ, ਆਪਣੀ ਸਿਲੈਕਸ਼ਨ ਪੱਕੀ ਕਰ ਸਕਦੇ ਹੋ ਇਹਨਾਂ ਪੋਸਟਾਂ ਦੇ ਲਈ ਤਿਆਰੀ ਕਰਕੇ। ਤਾਂ ਇਹ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।